ਜਿਹੜਾ ਅਰਦਾਸ ਸ਼ਬਦ ਹੈ, ਇਹਨੂੰ ਵਿਦਵਾਨਾਂ ਨੇ ਲਿਖਿਆ ਹੈ ਕਿ ਇਹ ਅਰਬੀ ਭਾਸ਼ਾ ਦੇ ਵਿੱਚੋਂ ਆਇਆ ਹੈ। ਅਰਜ ਦਾਸਤ, ਅਰਜ ਦਾ ਭਾਵ ਹੁੰਦਾ ਬੇਨਤੀ, ਦਾਸਤ ਦਾ ਭਾਵ ਹੁੰਦਾ ਪੇਸ਼ ਕਰਨਾ, ਰੱਖਣਾ, ਆਪਣੀ ਬੇਨਤੀ ਨੂੰ ਰੱਖਣਾ। ਜਾਂ ਕੁਝ ਵਿਦਵਾਨਾਂ ਨੇ ਇਹਨੂੰ ਸੰਸਕ੍ਰਿਤ ਦਾ ਸ਼ਬਦ ਮੰਨਿਆ ਹੈ, ਅਰਧੰ ਦਾਸਤ ਤੋਂ ਬਣਿਆ, ਭਾਵ ਉਹਦਾ ਵੀ ਇਦਾਂ ਦਾ ਹੀ ਹੈ ਕਿ ਆਪਣੀ ਬੇਨਤੀ ਨੂੰ ਰੱਖਣਾ। ਅਰਦਾਸ ਸ਼ਬਦ ਦਾ ਅਰਥ ਹੈ ਬੇਨਤੀ ਕਰਨਾ, ਤੇ ਅਰਦਾਸ ਦੇ ਨਾਲ ਮਿਲਦੇ ਜੁਲਦੇ ਸ਼ਬਦ ਗੁਰਬਾਣੀ ਅੰਦਰ ਬਹੁਤ ਵਰਤੇ ਗਏ ਹੈ। ਜਿਵੇਂ ਅਰਦਾਸ ਸ਼ਬਦ ਹੈ, ਬੇਨਤੀ ਸ਼ਬਦ ਹੈ, ਬਿਨੋ ਸ਼ਬਦ ਹੈ। ਸਤਿਗੁਰੂ ਨੇ ਇਦਾਂ ਦੇ ਬੜੇ ਸ਼ਬਦ ਵਰਤੇ ਜਿਹੜੇ ਅਰਦਾਸ ਦੇ ਨਾਲ ਸੰਬੰਧ ਰੱਖਦੇ ਹੈ। ਤੇ ਇਹ ਜੋ ਅਰਦਾਸ ਹੈ, ਇਹ ਹਰ ਮਨੁੱਖ ਕਰਦਾ ਹੈ, ਚਾਹੇ ਉਹ ਧਾਰਮਿਕ ਹੋਵੇ, ਚਾਹੇ ਉਹ ਨਾਸਤਿਕ ਹੋਵੇ, ਹਰ ਮਨੁੱਖ ਕਰਦਾ ਹੈ। ਅਰਦਾਸ ਇਕੱਲੀ ਇਹੀ ਨਹੀਂ ਹੈ ਕਿ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ 'ਚੋਂ ਜਿਹੜੀ ਸਾਰੀ ਦੀ ਸਾਰੀ ਪੰਥ ਨੇ ਘੜੀ ਆ ਉਹੀ ਅਰਦਾਸ ਹੁੰਦੀ ਹੈ। ਅਸਲ ਵਿੱਚ ਹਰ ਮਨੁੱਖ ਜਦੋਂ ਉਹ ਬਹਿਬਲ ਹੁੰਦਾ ਹੈ, ਜਦੋਂ ਉਹਦਾ ਅੰਦਰ ਹਿੱਲ ਜਾਂਦਾ ਹੈ ਤੇ ਉਹ ਆਪ ਤੋਂ ਵੱਡੀ ਸ਼ਕਤੀ ਦੇ ਅੱਗੇ ਕੋਈ ਬੇਨਤੀ ਕਰਦਾ ਹੈ, ਉਹ ਸ਼ਬਦਾਂ ਦੀ ਮੁਹਤਾਜ ਨਹੀਂ ਹੁੰਦੀ। ਜਿਹੜੇ ਹਿਰਦੇ ਵਿੱਚੋਂ ਸ਼ਬਦ ਨਿਕਲਦੇ ਹੈ ਉਹ ਬੇਨਤੀ ਹੋਈ ਹੁੰਦੀ ਹੈ, ਅਰਦਾਸ ਹੀ ਹੁੰਦੀ ਹੈ। ਹਰ ਮਨੁੱਖ ਦੇ ਅੰਦਰੋਂ ਨਿਕਲਦੀ ਹੈ। ਕਈ ਵਾਰ ਮਨੁੱਖ ਦੁਖੀ ਹੋ ਕੇ ਹੱਥ ਜੋੜਦਾ ਹੈ ਤੇ ਕਈ ਵਾਰ ਮਨੁੱਖ ਪ੍ਰਸੰਨ ਹੋ ਕੇ ਵੀ ਹੱਥ ਜੋੜਦਾ, ਅੱਤ ਖੁਸ਼ੀ ਵਿੱਚ ਹੋਵੇ ਉਦੋਂ ਵੀ ਸ਼ੁਕਰਾਨੇ 'ਚ ਉਹਦਾ ਸਿਰ ਝੁਕਦਾ, ਇਹਦਾ ਭਾਵ ਉਦੋਂ ਵੀ ਅਰਦਾਸ ਹੋ ਰਹੀ ਹੈ। ਅਰਦਾਸ ਇਕੱਲੀ ਮਨੁੱਖ ਦੇ ਜੀਂਦਿਆਂ ਜੀ ਨਹੀਂ, ਅਸਲ ਵਿੱਚ ਮਨੁੱਖ ਦੇ ਜਨਮ ਤੋਂ ਪਹਿਲਾਂ ਵੀ ਅਰਦਾਸ ਹੀ ਸੀ। ਮਾਤਾ ਦੇ ਉਦਰ ਵਿੱਚ ਵੀ ਅਰਦਾਸ ਨਾਲ ਹੀ ਜੁੜਿਆ ਹੋਇਆ ਸੀ। ਉੱਥੇ ਵੀ ਗੁਰਦੇਵ ਪਾਤਸ਼ਾਹ ਜੀ ਨੇ ਪਾਵਨ ਗੁਰਬਾਣੀ ਅੰਦਰ ਬਚਨ ਕੀਤਾ, ਮਾਤ ਗਰਭ ਮੈਂ ਆਪਣ Simran ਦੇ ਤਹਿ ਤੁਮ ਰਾਖਣ ਹਾਰੇ। Simran ਕੀ ਹੈ? ਯਾਦ ਹੀ ਹੈ, ਅਰਦਾਸ ਹੀ ਹੈ। ਉੱਥੇ ਵੀ ਅਰਦਾਸ ਦੇ ਵਿੱਚ ਸੀ। ਹਰ ਮਨੁੱਖ ਚਾਹੇ ਉਹ ਕੁਝ ਮੰਗਣ ਵਾਸਤੇ ਅਰਦਾਸ ਕਰਦਾ ਹੈ, ਚਾਹੇ ਉਹ ਸ਼ੁਕਰਾਨੇ ਵਾਸਤੇ ਅਰਦਾਸ ਕਰਦਾ ਹੈ। ਤੇ ਸੱਚ ਇਹ ਹੈ, ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਗੁਰਬਾਣੀ ਨੇ ਸਾਨੂੰ ਇਸ ਤੋਂ ਵੀ ਅੱਗੇ ਦਾ ਸਮਝਾਇਆ, ਇਸ ਤੋਂ ਅੱਗੇ ਦਾ ਰਾਹ ਜਿਹੜਾ ਦਰਸਾਇਆ ਕਿ ਇਕੱਲਾ ਮੰਗਣਾ ਜਾਂ ਸ਼ੁਕਰਾਨਾ ਹੀ ਨਹੀਂ, ਇਹਦੇ ਨਾਲ ਨਾਲ ਨਾਮ ਦੀ ਦਾਤ ਵਾਸਤੇ ਵੀ ਬੇਨਤੀ ਕਰਨੀ। ਦੁਨੀਆ ਦੇ ਮਤਾਂ ਦੀ ਅਰਦਾਸ, ਦੁਨੀਆ ਦੇ ਧਰਮਾਂ ਦੀ ਅਰਦਾਸ ਹੋਰ ਤਰੀਕੇ ਦੀ ਹੋ ਸਕਦੀ ਹੈ, ਲੇਕਿਨ ਜਿਹੜੀ ਸਿੱਖ ਦੀ ਅਰਦਾਸ ਹੈ ਸਾਰੀ ਮਾਨਵਤਾ ਦੇ ਵਾਸਤੇ ਹੈ, ਸਾਰੀ ਮਨੁੱਖਤਾ ਦੇ ਵਾਸਤੇ ਹੈ। ਕਿਉਂਕਿ ਅਰਦਾਸ ਦੀ ਸਮਾਪਤੀ ਤੇ ਸਿੱਖ ਇਹ ਜ਼ਰੂਰ ਬੋਲਦਾ ਹੈ, ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ। ਉਹ ਸਰਬੱਤ ਦਾ ਭਲਾ, ਸਮੁੱਚੀ ਕਾਇਨਾਤ ਦਾ ਭਲਾ ਮੰਗਦਾ ਹੈ, ਉਹ ਸਮੁੱਚੀ ਦੁਨੀਆ ਦਾ ਭਲਾ ਮੰਗਦਾ ਹੈ। ਇਹ ਦੁਨੀਆ ਨਾਲੋਂ ਵੱਖਰਾਪਣ ਹੈ, ਇਹ ਦੁਨੀਆ ਨਾਲੋਂ ਨਿਆਰਾਪਣ ਹੈ। ਜਦੋਂ ਵੀ ਮਨੁੱਖ ਜਿਹੜਾ ਹੈ ਨਾ ਉਹ ਵਿਆਕੁਲ ਹੁੰਦਾ ਹੈ, ਤੇ ਫਿਰ ਸਤਿਗੁਰੂ ਦੀ ਪਾਵਨ ਗੁਰਬਾਣੀ ਨੇ ਕਿਹਾ ਜਿਹੜੇ ਉਹਦੇ ਹਿਰਦੇ ਦੇ ਵਿੱਚੋਂ ਸ਼ਬਦ ਨਿਕਲਦੇ ਆ ਨਾ, ਉਹ ਅਰਦਾਸ ਦੇ ਸ਼ਬਦ ਹੀ ਹੁੰਦੇ ਆ। ਇਹ ਹਰ ਧਰਮ ਦੇ ਵਿੱਚ ਕੀਤੀ ਜਾਂਦੀ ਹੈ, ਉਹਦਾ ਰੂਪ ਵੱਖਰਾ ਹੋ ਸਕਦਾ ਹੈ। ਵੈਦਿਕ ਮਤ ਦੇ ਅਨੁਸਾਰ ਕਿਹਾ ਜਾਂਦਾ ਹੈ ਕਿ ਸਵੇਰੇ ਉੱਠਦੇ ਵਕਤ ਵੀ ਤੁਸੀਂ ਪਰਮਾਤਮਾ ਦਾ ਸ਼ੁਕਰਾਨਾ ਕਰਨਾ ਹੈ, ਸ਼ਾਮ ਦੇ ਵੇਲੇ ਵੀ ਸ਼ੁਕਰਾਨਾ ਕਰਨਾ। ਵੈਦਿਕ ਮੱਤ ਦੇ ਅਨੁਸਾਰ ਵੀ ਅਰਦਾਸ ਹੈ। ਜਿਹੜੇ ਇਸਲਾਮ ਵਾਲੇ ਹੈ, ਉਹ ਪੰਜ ਵੇਲੇ ਗੋਡਿਆਂ ਭਾਰ ਹੋ ਕੇ ਨਮਾਜ਼ ਪੜ੍ਹਦੇ ਹੈ ਤੇ ਉਹ ਵੀ ਅਰਦਾਸ ਦਾ ਹੀ ਇੱਕ ਰੂਪ ਹੈ। ਕਿਹਾ ਜਾਂਦਾ ਹੈ ਹਜ਼ਰਤ ਮੁਹੰਮਦ ਸਾਹਿਬ ਜਦੋਂ ਵੀ ਕੋਈ ਗੱਲ ਹੁੰਦੀ ਸੀ ਤੇ ਉਹ ਗੋਡਿਆਂ ਭਾਰ ਹੋ ਕੇ ਮਾਲਕ ਵਾਲੇ ਪਾਸੇ ਨੂੰ ਹੱਥ ਕਰਕੇ ਕਹਿੰਦੇ, ਹੇ ਖੁਦਾ ਮੇਰੀ ਮਦਦ ਕਰ। ਅਰਦਾਸ ਹੀ ਹੈ। ਇਸੇ ਤਰ੍ਹਾਂ ਦੇ ਨਾਲ ਈਸਾਈਅਤ ਦੇ ਵਿੱਚ ਅਰਦਾਸ ਪ੍ਰੇ ਕਿਹਾ ਜਾਂਦਾ ਹੈ। ਤੇ ਸਿੱਖ ਵਾਸਤੇ ਤਾਂ ਸਿੱਖ ਦੀ ਜ਼ਿੰਦਗੀ ਦਾ ਆਧਾਰ ਹੀ ਅਰਦਾਸ ਹੈ। ਜੀ ਕੀ ਬਿਰਥਾ ਹੋਏ ਸੋ ਗੁਰ ਪਹਿ ਅਰਦਾਸ ਕਰ। ਜਦੋਂ ਤੇਰਾ ਅੰਦਰ ਬਹੁਤਾ ਬਹਿਬਲ ਹੁੰਦਾ ਹੈ ਨਾ, ਵਿਆਕੁਲ ਹੁੰਦਾ ਹੈ, ਗੁਰੂ ਅੱਗੇ ਅਰਦਾਸ ਕਰ। ਤੇ ਅਰਦਾਸ ਦੇ ਵਿੱਚ ਬੜੀ ਤਾਕਤ ਹੈ, ਬੜੀ ਸ਼ਕਤੀ ਹੈ। ਸਤਿਗੁਰੂ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਪਾਵਨ ਗੁਰਬਾਣੀ ਨੇ ਕਿਹਾ, ਦੇਖੋ ਜਦੋਂ ਬਾਹਰੀ ਤੌਰ ਦੇ ਉੱਪਰ ਜੇਠ ਤੇ ਹਾੜ ਦੀਆਂ ਧੁੱਪਾਂ ਦੇ ਕਰਕੇ ਇਸ ਧਰਤੀ ਦੇ ਵਿੱਚੋਂ ਰਸ ਸੁੱਕ ਜਾਂਦਾ ਹੈ, ਘੱਟਾ ਉੱਡਣ ਲੱਗ ਜਾਂਦਾ ਹੈ, ਮੈਲ ਉੱਡਣ ਲੱਗ ਜਾਂਦੀ ਹੈ, ਇਹ ਜਿਹੜੀ ਧਰਤੀ ਹੈ ਇਹ ਤਪ ਜਾਂਦੀ ਹੈ ਲੋਆਂ ਦੇ ਨਾਲ, ਸੂਰਜ ਦੇ ਨਾਲ, ਤੇ ਉਹ ਜਿਹੜੀ ਤਪੀ ਹੋਈ ਜ਼ਮੀਨ ਹੈ, ਤਪੀ ਹੋਈ ਧਰਤੀ ਹੈ, ਉਹ ਫਿਰ ਪ੍ਰਮਾਤਮਾ ਅੱਗੇ ਪੁਕਾਰ ਕਰਦੀ ਹੈ। ਪੁਕਾਰ ਕੀ ਹੈ? ਅਰਦਾਸ। ਕਹਿੰਦੇ ਫਿਰ ਉਹ ਜਿਹੜੀ ਪੁਕਾਰ ਹੈ ਉਹ ਪ੍ਰਮਾਤਮਾ ਦੇ ਅੱਗੇ ਪਹੁੰਚਦੀ ਹੈ ਤੇ ਮਾਲਕ ਕੀ ਕਰਦਾ ਹੈ, ਉਸ ਤਪੀ ਹੋਈ ਧਰਤੀ ਨੂੰ ਠਾਰਨ ਵਾਸਤੇ ਇੰਦਰ ਨੂੰ ਹੁਕਮ ਕਰਦਾ ਹੈ, ਇੰਦਰ ਆਣ ਕੇ ਵਰਸ ਜਾਂਦਾ ਹੈ ਤੇ ਇਹ ਤਪੀ ਹੋਈ ਧਰਤੀ ਜਿਹੜੀ ਹੈ ਠੰਡੀ ਹੋ ਜਾਂਦੀ ਹੈ। ਸਤਿਗੁਰੂ ਨੇ ਪਾਵਨ ਗੁਰਬਾਣੀ ਅੰਦਰ ਕਿਹਾ, ਕਲਮਲ ਹੋਈ ਮੇਦਨੀ, ਕਲ ਤੇ ਮਲ, ਜਦੋਂ ਮੈਲ ਉੱਠ ਪਏ, ਭਾਵ ਘੱਟਾ ਉੱਡਣ ਲੱਗ ਜੇ, ਜਦੋਂ ਉਹਦਾ ਰਸ ਜਿਹੜਾ ਹੈ ਨਾ ਉਹ ਸੁੱਕ ਜਾਵੇ। ਹਰ ਚੀਜ਼ ਰਸ ਨਾਲ ਚੰਗੀ ਲੱਗਦੀ ਹੈ, ਰਸ ਨਾ ਹੋਵੇ ਤੇ ਚੀਜ਼ ਚੰਗੀ ਨਹੀਂ ਲੱਗਦੀ। ਕੋਈ ਫਲ ਲੈਂਦੇ ਆ ਤੇ ਜੇ ਫਲ ਦੇ ਵਿੱਚ ਰਸ ਹੈ ਤੇ ਮਨੁੱਖ ਕਹਿੰਦਾ ਬਹੁਤ ਸਵਾਦਲਾ ਫਲ ਹੈ, ਰਸ ਨਾ ਹੋਵੇ, ਰਸ ਸੁੱਕ ਗਿਆ ਹੋਵੇ, ਉਹ ਕਹਿੰਦਾ ਇਹਦਾ ਰਸ ਸੁੱਕ ਚੁੱਕਾ, ਇਹ ਇਕੱਲਾ ਗੁੱਦਾ ਹੀ ਬਾਕੀ ਬਚਿਆ, ਕਿਸੇ ਕੰਮ ਦਾ ਨਹੀਂ। ਜ਼ੁਬਾਨ ਹੈ, ਜ਼ੁਬਾਨ ਦੇ ਵਿੱਚ ਰਸ ਹੋਏਗਾ, ਮਨੁੱਖ ਕਹੇਗਾ ਕਿੰਨਾ ਮਿੱਠਾ ਬੋਲਦਾ ਹੈ, ਰਸ ਨਹੀਂ ਹੋਏਗਾ, ਕਹੇਗਾ ਇਹਦੇ ਵਰਗੀ ਕੁੜੱਤਣ ਹੀ ਕਿਸੇ ਕੋਲ ਨਹੀਂ, ਰਸ ਹੈ। ਇਸੇ ਤਰ੍ਹਾਂ ਦੇ ਨਾਲ ਜਦੋਂ ਧਰਤੀ ਦੇ ਵਿੱਚ ਸਲਾਬ ਹੈ, ਰਸ ਹੈ, ਕੋਈ ਘੱਟਾ ਨਹੀਂ ਉੱਡੇਗਾ, ਕੋਈ ਮੈਲ ਨਹੀਂ ਉੱਡੇਗੀ, ਕੋਈ ਕਿਸੇ ਦੇ ਕੱਪੜੇ ਖਰਾਬ ਨਹੀਂ ਹੋਣਗੇ, ਮਨੁੱਖ ਉਹਦੇ ਉੱਪਰ ਦੀ ਲੰਘ ਜਾਏਗਾ, ਉਹਨੂੰ ਕੋਈ ਦਿੱਕਤ ਨਹੀਂ ਆਏਗੀ। ਜੇ ਰਸ ਖਤਮ ਹੋ ਗਿਆ, ਨਿਰਾ ਘੱਟਾ ਹੀ ਉੱਡਦਾ ਪਿਆ, ਘੱਟੇ ਦੇ ਵਿੱਚ ਦਿਖਦਾ ਹੀ ਕੁਛ ਨਹੀਂ, ਤੇ ਇਹ ਵੀ ਸੱਚ ਹੈ, ਉਹਦੇ ਪਾਏ ਹੋਏ ਕੱਪੜੇ, ਉਹਦੇ ਪਹਿਨੇ ਹੋਏ ਬਸਤਰ ਸਾਰੇ ਦੇ ਸਾਰੇ ਖਰਾਬ ਹੋ ਜਾਂਦੇ, ਕਿਉਂਕਿ ਰਸ ਨਹੀਂ ਹੈਗਾ। ਸਤਿਗੁਰੂ ਕਹਿਣ ਲੱਗੇ ਜਦੋਂ ਧਰਤੀ ਚੋਂ ਰਸ ਖਤਮ ਹੋ ਗਿਆ, ਤਪੀ ਹੋਈ ਵਿਆਕੁਲ ਹੋਈ ਧਰਤੀ ਮੇਦਨੀ ਰੱਬ ਦੇ ਨਾਲ ਜੁੜਦੀ ਹੈ, ਅਰਦਾਸ ਕਰਦੀ ਹੈ, ਤੇ ਜਿਹੜਾ ਅੰਦਰੋਂ ਜੁੜ ਕੇ ਅਰਦਾਸ ਕਰਦਾ ਹੈ, ਮਾਲਕ ਕੰਨ ਲਾ ਕੇ ਅਰਦਾਸ ਸੁਣਦਾ ਹੈ। ਮੁਬਾਰਕ ਬਚਨ ਕਹੇ ਸਤਿਗੁਰੂ ਨੇ, ਕਹਿੰਦੇ ਕਲਮਲ ਹੋਈ ਮੇਦਨੀ ਅਰਦਾਸ ਕਰੇ ਲਿਵ ਲਾਏ, ਸੱਚੈ ਸੁਣਿਆ ਕੰਨ ਦੇ ਧੀਰਕ ਦੇਵੈ ਸਹਿਜ ਸੁਭਾਏ। ਮਾਲਕ ਨੇ ਫਿਰ ਅੱਗੋਂ ਧੀਰਜ ਦਿੱਤਾ।
ਮਾਲਕ ਨੇ ਉਹ ਬੇਨਤੀ ਸੁਣ ਕੇ ਉਹਨੂੰ ਧੀਰਜ ਦਿੱਤਾ ਤੇ ਨਾਲ ਹੀ ਇੰਦਰੇ ਨੂੰ ਫਰਮਾਇਆ ਵੁੱਠਾ ਸ਼ਹਿਬਰ ਲਾਏ। ਨਾਲ ਹੀ ਮਾਲਕ ਨੇ ਹੁਕਮ ਕਰਤਾ ਇੰਦਰ ਨੂੰ, ਉਹਨੇ ਸ਼ਹਿਬਰ ਲਾ ਦਿੱਤੀ। ਇਹ ਉਦਾਹਰਨ ਬਾਹਰ ਦੀ ਦਿੱਤੀ ਹੈ ਸਤਿਗੁਰੂ ਨੇ, ਸਮਝਾਇਆ ਮਨੁੱਖ ਦੇ ਅੰਦਰ ਦੇ ਬਾਰੇ ਹੈ। ਜਿੱਦਣ ਮਨੁੱਖ ਦਾ ਅੰਦਰ ਵਿਆਕੁਲ ਹੋ ਜਾਂਦਾ ਹੈ ਤਪ ਤਪ ਕੇ ਵਿਕਾਰਾਂ ਦੇ ਵਿੱਚ, ਜਦੋਂ ਮਨੁੱਖ ਦਾ ਅੰਦਰ ਵਿਆਕੁਲ ਹੋ ਜਾਂਦਾ ਹੈ, ਸੜ ਜਾਂਦਾ ਹੈ ਅੱਗ ਦੇ ਵਿੱਚ, ਤੇ ਫਿਰ ਇੱਕ ਦਿਨ ਉਹ ਵੀ ਸਮਾਂ ਆਉਂਦਾ ਜਿੱਦਣ ਮਨੁੱਖ ਦਾ ਅੰਦਰ ਸੜਿਆ ਹੋਇਆ ਕਦੇ ਮਾਲਕ ਦੇ ਅੱਗੇ ਪੁਕਾਰ ਕਰਦਾ ਹੈ, ਮਾਲਕ ਜੀ ਤਪ ਚੁੱਕਾ ਹਾਂ, ਇਹ ਵਿਕਾਰਾਂ ਦੇ ਕਰਕੇ, ਇਹ ਈਰਖਾ ਦੇ ਕਰਕੇ, ਇਹ ਸੰਸਾਰ ਦੀ ਤਪਸ਼ ਤ੍ਰਿਸ਼ਨਾ ਦੇ ਕਰਕੇ। ਤੇ ਜਿੱਦਣ ਅੰਦਰ ਤਪਿਆ ਹੋਇਆ ਮਾਲਕ ਅੱਗੇ ਅਰਦਾਸ ਕਰਦਾ ਹੈ, ਮਾਲਕ ਕੰਨ ਲਾ ਕੇ ਸੁਣਦਾ ਏ ਤੇ ਮਾਲਕ ਹੁਕਮ ਕਰਦਾ ਗੁਰੂ ਨੂੰ, ਜਾਓ ਜਾ ਕੇ ਇਹਦੇ ਹਿਰਦੇ ਘਰ ਦੇ ਉੱਪਰ ਜਾ ਕੇ ਵਰਸ ਜਾਓ। ਇਹ ਅਰਦਾਸ ਹੈ, ਇਹ ਹਰ ਧਰਮ ਵਾਲੇ ਕਰਦੇ ਹੈ, Sikh ਵੀ ਕਰਦਾ ਹੈ। ਤੇ Sikh ਦੀ ਅਰਦਾਸ ਇਹ ਵੱਖਰੀ ਹੈ ਵੀ ਉਹ ਇਹ ਗੱਲ ਕਹਿੰਦਾ, ਮਾਲਕ ਜੀ ਜੋ ਕੁਝ ਬਦਲ ਸਕਦਾ ਹੈ ਉਹਨੂੰ ਬਦਲ ਦੇ, ਕੋਈ ਦੁੱਖ ਹੈ ਕੱਟਿਆ ਜਾ ਸਕਦਾ ਕੱਟ ਦੇ, ਪਰ ਜਿਹੜਾ ਨਹੀਂ ਵੀ ਕੱਟਿਆ ਜਾ ਸਕਦਾ ਕਿਰਪਾ ਕਰਦੇ ਉਹ ਦੁੱਖ ਝੱਲਣ ਦੀ ਮੈਨੂੰ ਹਿੰਮਤ ਬਖਸ਼ਿਸ਼ ਕਰ ਦੇ, ਹਿੰਮਤ। ਕਿਉਂਕਿ ਸਤਿਗੁਰੂ ਸਾਹਿਬ ਨੇ ਸਾਨੂੰ ਕਰਕੇ ਵਿਖਾਇਆ ਹੈ। ਜੇ ਅਨੰਦਪੁਰ ਦੇ ਸੁੱਖ ਹੈ ਤਾਂ ਵੀ ਮਾਲਕ ਨੂੰ ਚੇਤੇ ਕੀਤਾ, ਤੇ ਜੇ ਕਿਤੇ ਮਾਛੀਵਾੜੇ ਦਾ ਜੰਗਲ ਹੈ ਤਾਂ ਵੀ ਕੋਈ ਗਿਲਾ ਨਹੀਂ, ਤਾਂ ਵੀ ਸ਼ੁਕਰਾਨਾ ਕਰਦੇ ਆ ਕਿ ਜਾਰੜੇ ਦਾ ਸਾਨੂੰ ਸੱਥਰ ਚੰਗਾ ਜਰਿਆ ਹੈ। ਇਸੇ ਲਈ ਇੱਕ ਵਿਦਵਾਨ ਲਿਖਦਾ ਏ, ਉਹ ਕਹਿੰਦਾ pray not for easy life, pray to be a stronger man. ਕਹਿੰਦਾ ਮੈਨੂੰ ਈਜ਼ੀ ਲਾਈਫ, ਚੰਗੀ ਜ਼ਿੰਦਗੀ, ਸੌਖੀ ਜ਼ਿੰਦਗੀ ਨਹੀਂ ਚਾਹੀਦੀ, ਬਲਕਿ ਜਿਹੜੀਆਂ ਜ਼ਿੰਦਗੀ ਦੇ ਵਿੱਚ ਸਮੱਸਿਆਵਾਂ ਆ ਗਈਆਂ ਏ ਉਹਨਾਂ ਦਾ ਮੁਕਾਬਲਾ ਕਰਨ ਦੀ ਹਿੰਮਤ ਬਖਸ਼ਿਸ਼ ਕਰ, ਹਿੰਮਤ ਚਾਹੀਦੀ ਹੈ। ਤੇ ਅਰਦਾਸ ਇਕੱਲਾ ਸ਼ਬਦਾਂ ਦਾ ਮੁਹਤਾਜ ਨਹੀਂ ਹੁੰਦਾ ਵੀ ਸ਼ਬਦ ਸ਼ਿੰਗਾਰ ਸ਼ਿੰਗਾਰ ਕੇ ਬੋਲ ਕੇ ਮਾਲਕ ਦੇ ਅੱਗੇ ਝੁਕੀ ਜਾਣਾ, ਮੱਥਾ ਟੇਕੀ ਜਾਣਾ, ਨੱਕ ਰਗੜੀ ਜਾਣਾ। ਮਹਾਰਾਜ ਨੇ ਇਹਨੂੰ ਤੇ ਕਹਿ ਦਿੱਤਾ, ਕਹਿੰਦੇ ਸੀਸ ਨਿਵਾਇਆ ਕਿਆ ਥੀਏ ਜਾਂ ਹਿਰਦੈ ਕੁਸੁੱਧੇ ਜਾਏ। ਸ਼ਬਦਾਂ ਦਾ ਜਾਲ ਨਹੀਂ। ਅਰਦਾਸ ਉਦੋਂ ਹੀ ਹੁੰਦੀ ਹੈ ਜਦੋਂ ਮਨੁੱਖ ਦਾ ਪੂਰਨ ਵਿਸ਼ਵਾਸ ਪਰਮਾਤਮਾ ਦੇ ਉੱਪਰ ਹੁੰਦਾ ਹੈ। ਅਰਦਾਸ ਉਦੋਂ ਹੀ ਹੁੰਦੀ ਹੈ ਜਦੋਂ ਸਮਰਪਣ ਆਪਣੇ ਇਸ਼ਟ, ਆਪਣੇ ਮਾਲਕ ਦੇ ਅੱਗੇ ਹੁੰਦਾ ਹੈ। ਅਰਦਾਸ ਉਦੋਂ ਹੀ ਹੁੰਦੀ ਹੈ ਜਦੋਂ ਅੰਦਰ ਨਿਮਰਤਾ ਦੇ ਵਿੱਚ ਹੁੰਦਾ ਹੈ। ਜੇ ਅੰਦਰ ਹੰਕਾਰ ਦੇ ਵਿੱਚ ਹੈ ਤੇ ਕੋਈ ਅਰਦਾਸ ਨਹੀਂ ਹੈ। ਹੰਕਾਰ ਚੋਂ ਅਰਦਾਸ ਦੇ ਬੋਲ ਨਹੀਂ ਨਿਕਲਦੇ, ਬੇਨਤੀ ਦੇ ਰੂਪ ਨਹੀਂ ਨਿਕਲਦੇ, ਉਹ ਝੁਕਦਾ ਨਹੀਂ ਹੈ। ਜਦੋਂ ਅੰਦਰ ਦਾ ਹੰਕਾਰ ਖਤਮ ਹੋ ਜਾਂਦਾ ਹੈ, ਨਿਮਰਤਾ ਦੇ ਵਿੱਚ ਹੀ ਮਨੁੱਖ ਝੁਕਦਾ ਹੈ। ਸਮਰਪਣ ਭਾਵਨਾ ਹੋਵੇ ਤਾਂ ਹੀ ਮਨੁੱਖ ਅਰਦਾਸ ਕਰਦਾ ਹੈ। ਤੇ ਇੱਥੇ ਬਸ ਨਹੀਂ, ਜਦੋਂ ਉਹਨੂੰ ਵਿਸ਼ਵਾਸ ਹੋਵੇ ਤਾਂ ਹੀ ਅਰਦਾਸ ਕਰਦਾ ਹੈ। ਜਿਹੜਾ ਆਪਾਂ ਅਰਦਾਸ ਸ਼ਬਦ ਪੜ੍ਹਦੇ ਹਾਂ, ਇਹ ਚਾਰ ਅੱਖਰਾਂ ਦਾ ਸੁਮੇਲ ਹੈ, ਚਾਰ ਅੱਖਰਾਂ ਤੋਂ ਬਣਿਆ ਅਰਦਾਸ। ਗੁਰਬਾਣੀ ਅੰਦਰ ਜਦੋਂ ਵੀ ਬਹੁਤੀ ਵਾਰ ਅਰਦਾਸ ਸ਼ਬਦ ਆਉਂਦਾ, ਉਹ ਸੱਸੇ ਨੂੰ ਸਿਹਾਰੀ ਕਰਕੇ ਆਉਂਦਾ ਹੈ। ਤਾਂ ਇਹ ਜਿਹੜਾ ਅਰਦਾਸ ਸ਼ਬਦ ਹੈ, ਇਹਨੂੰ Panjabi ਦੇ ਵਿਦਵਾਨਾਂ ਨੇ ਇਹਦੇ ਅਰਥ ਕੀਤੇ ਆਪਣੇ ਤਰੀਕੇ ਦੇ ਨਾਲ, ਭਾਵੇਂ ਕਿ ਕਿਹਾ ਗਿਆ ਅਰਬੀ ਫਾਰਸੀ ਚੋਂ ਆਇਆ, ਭਾਵੇਂ ਕਿ ਕਿਹਾ ਗਿਆ ਸੰਸਕ੍ਰਿਤ ਚੋਂ ਆਇਆ, ਪਰ Panjabi ਦੇ ਵਿਦਵਾਨ ਆਪਣੇ ਤਰੀਕੇ ਦੇ ਨਾਲ ਇਹਦਾ ਅਰਥ ਕਰਦੇ ਆ। ਚਾਰ ਅੱਖਰ ਹੈ ਤੇ ਚੌਵਾਂ ਅੱਖਰਾਂ ਦਾ ਵੱਖੋ ਵੱਖਰਾ ਅਰਥ ਕਰਦੇ ਹੈ।
ਐੜਾ, ਐੜੇ ਦਾ ਭਾਵ ਹੈ ਕਹਿੰਦੇ ਜਿਹਦੇ ਅੱਗੇ ਅਰਦਾਸ ਕਰ ਰਹੇ ਹਾਂ ਉਹ ਮਾਲਕ ਜਿਹੜਾ ਹੈ ਉਹ ਅੰਤਰਜਾਮੀ ਹੈ, ਉਹ ਘਟ ਘਟ ਦੀ ਜਾਣਨ ਵਾਲਾ ਹੈ। ਜਿਹਦੇ ਅੱਗੇ ਤੂੰ ਆਪਣੇ ਸ਼ਬਦ ਕਹਿ ਰਿਹਾ ਹੈ, ਇਹ ਗੱਲ ਮਨ ਵਿੱਚ ਸੋਚ ਕੇ ਕਹਿਣੇ ਚਾਹੀਦੇ ਹੈ ਕਿ ਜਿਸ ਮਾਲਕ ਦੇ ਅੱਗੇ ਮੈਂ ਕਹਿ ਰਿਹਾ ਹਾਂ ਬਿਨ ਬੋਲਿਆਂ ਸਭ ਕੁਛ ਜਾਣਦਾ, ਉਹ ਮੇਰੇ ਬਿਨਾਂ ਬੋਲਿਆਂ ਵੀ ਸਾਰਾ ਕੁਝ ਜਾਣਦਾ ਹੈ। ਐੜੇ ਦਾ ਭਾਵ ਹੈ ਉਹ ਅੰਤਰਜਾਮੀ ਹੈ, ਜਿਹਨੂੰ ਮੈਂ ਆਪਣਾ ਦੁੱਖੜਾ ਸੁਣਾ ਰਿਹਾ, ਜਿਹਨੂੰ ਮੈਂ ਆਪਣੀ ਬੇਨਤੀ ਕਰਕੇ ਦੱਸ ਰਿਹਾ। ਵੈਸੇ ਵੀ ਦੁੱਖੜਾ ਕਿਸੇ ਬੰਦੇ ਦੇ ਕੋਲ ਸੁਣਾਉਣ ਦੀ ਬਜਾਏ ਮਾਲਕ ਕੋਲ ਹੀ ਸੁਣਾਉਣਾ ਚਾਹੀਦਾ, ਕਿਉਂਕਿ ਜਿਸ ਮਾਨੁਖ ਪੈ ਕਰੋ ਬੇਨਤੀ ਸੋ ਆਪਣੇ ਦੁੱਖ ਭਰਿਆ। ਜੇ ਮੈਂ ਕਿਸੇ ਬੰਦੇ ਦੇ ਅੱਗੇ ਆਪਣਾ ਦੁੱਖ ਸੁਣਾਉਣਾ ਹੈ, ਉਹ ਤੇ ਆਪਣੇ ਹੀ ਪਹਿਲਾਂ ਹੀ ਦੁੱਖਾਂ ਦੇ ਵਿੱਚ ਉਲਝਿਆ ਹੋਇਆ, ਉਹ ਮੇਰੀ ਗੱਲ ਕਿੱਥੋਂ ਸੁਣ ਸਕਦਾ ਹੈ? ਕੇਵਲ ਤੇ ਕੇਵਲ ਦੁੱਖੜਾ ਸੁਣ ਸਕਦਾ ਹੈ ਤੇ ਮਾਲਕ ਸੁਣ ਸਕਦਾ ਹੈ। ਤੋ Panjabi ਦੇ ਵਿਦਵਾਨ ਕਹਿੰਦੇ ਨੇ ਕਿ ਜਿਹੜਾ ਅਰਦਾਸ ਸ਼ਬਦ ਤੂੰ ਅਰਦਾਸ ਕਰਦਾ ਪਿਆ ਹੈ, ਅਰਦਾਸ ਸ਼ਬਦ ਵਰਤਦਾ ਪਿਆ ਹੈ, ਐੜੇ ਦਾ ਭਾਵ ਹੈ ਅੰਤਰਜਾਮੀ, ਮਾਲਕ ਅੰਤਰਜਾਮੀ ਹੈ। ਅਗਲਾ ਸ਼ਬਦ ਹੈ ਰਾਰਾ। ਰਾਰੇ ਦਾ ਭਾਵ ਹੈ ਕਿ ਜਿਸ ਮਾਲਕ ਦੇ ਅੱਗੇ ਅਰਦਾਸ ਕਰ ਰਿਹਾ ਉਹ ਮੇਰਾ ਰਾਖਾ ਵੀ ਹੈ। ਤੂੰ ਮੇਰਾ ਰਾਖਾ ਸਭਨੀ ਥਾਈਂ ਤਾ ਪਉ ਕੇਹਾ ਕਾੜਾ ਜਿਉ। ਜਿੱਥੇ ਵੀ ਮੈਂ ਜਾਣਾ ਹਾਂ ਉੱਥੇ ਹੀ ਮੇਰਾ ਰਾਖਾ ਹੈ ਮਾਲਕ। ਇਸ ਜਨਮ ਤੋਂ ਪਹਿਲਾਂ ਮਾਤਾ ਦੇ ਉਦਰ ਵਿੱਚ ਵੀ ਰੱਖਿਆ ਕਰਨ ਵਾਲਾ ਉਹ ਹੈ, ਇਸ ਧਰਤੀ ਦੇ ਉੱਪਰ ਵੀ ਰੱਖਿਆ ਕਰਨ ਵਾਲਾ ਉਹ ਹੈ, ਤੇ ਸੱਚ ਜਾਣਿਓ ਇਸ ਧਰਤੀ ਤੋਂ ਬਾਅਦ, ਇਸ ਲੋਕ ਤੋਂ ਬਾਅਦ ਪਰਲੋਕ ਵਿੱਚ ਵੀ ਰੱਖਿਆ ਕਰਨ ਵਾਲਾ ਉਹ ਹੈ। ਕਿਉਂਕਿ ਇੰਨਾ ਵੱਡਾ ਮਾਲਕ ਹੈ, ਇੰਨੀ ਵੱਡੀ ਤਾਕਤ ਦਾ ਮਾਲਕ ਹੈ, ਉਹ ਰਾਖਾ ਹੈ, ਰੱਖਿਆ ਕਰਦਾ ਹੈ। ਅਗਲਾ ਸ਼ਬਦ ਹੈ ਦੱਦਾ। ਦੱਦੇ ਦਾ ਭਾਵ ਹੈ ਜਿਸ ਮਾਲਕ ਦੇ ਅੱਗੇ ਬੇਨਤੀ ਕਰਦਾ ਪਿਆ ਹਾਂ ਉਹ ਮਾਲਕ ਦਾਤਾਰ ਹੈ, ਦਾਤਾਂ ਦੇਣ ਵਾਲਾ ਹੈ, ਦਿੰਦਾ ਹੈ, ਦਿੰਦਾ ਹੀ ਦਿੰਦਾ ਹੈ, ਬਦਲੇ ਦੇ ਵਿੱਚ ਲੈਂਦਾ ਵੀ ਕੁਝ ਨਹੀਂ। ਤਾਂ ਹੀ ਆਪਾਂ ਸਤਿਗੁਰੂ ਦੇ ਪਾਵਨ ਬਚਨ ਪੜ੍ਹਦੇ ਹਾਂ, ਦੱਦਾ ਦਾਤਾ ਏਕ ਹੈ ਸਭ ਕੋ ਦੇਵਨਹਾਰ, ਤੂੰ ਦਾਤਾ ਦਾਤਾਰ ਤੇਰਾ ਦਿੱਤਾ ਖਾਵਣਾ। ਤਾਂ ਹੀ ਆਪਾਂ ਸ਼ਬਦ ਪੜ੍ਹਦੇ ਹਾਂ, ਉਹਦਾ ਮਾਲਕ ਦਾ ਸ਼ੁਕਰਾਨਾ ਕਰ, ਜਿਸ ਦਾ ਦਿੱਤਾ ਖਾਵਣਾ ਤਿਸ ਕਹੀਐ ਸ਼ਾਬਾਸ਼, ਨਾਨਕ ਹੁਕਮ ਨਾ ਚੱਲੇ ਨਾਲ ਖਸਮ ਚੱਲੇ ਅਰਦਾਸ ਹੈ, ਅਰਦਾਸ ਹੀ ਹੈ। ਤੇ ਦੱਦੇ ਦਾ ਅਰਥ ਹੈ ਉਹ ਮਾਲਕ ਜਿਹੜਾ ਹੈ ਉਹ ਦਤਾਰ ਹੈ, ਦੇਣ ਵਾਲਾ ਹੈ। ਤੇ ਅਰਦਾਸ ਦਾ ਆਖਰੀ ਜਿਹੜਾ ਅੱਖਰ ਹੈ, ਚੌਥਾ ਅੱਖਰ ਹੈ, ਉਹ ਹੈ ਸੱਸਾ। ਤੇ ਸੱਸੇ ਦਾ ਭਾਵ ਹੈ ਸਹਾਰਾ। ਮੇਰੀ ਜ਼ਿੰਦਗੀ ਦੇ ਵਿੱਚ ਇੱਕੋ ਇੱਕ ਸਹਾਰਾ ਹੈ, ਉਹ ਸਹਾਰਾ ਪ੍ਰਮਾਤਮਾ ਦਾ ਹੀ ਹੈ। ਆ ਜਿਹੜੇ ਦੁਨੀਆ ਦੇ ਸਹਾਰੇ ਨੇ ਸਭ ਝੂਠੇ ਨੇ। ਇਹ ਤੇ ਕੇਵਲ ਤੇ ਕੇਵਲ ਉਹਨਾਂ ਕੋ ਚਿਰ ਹੈ ਜਿੰਨਾ ਕੋ ਚਿਰ ਮਨੁੱਖ ਦੇ ਪਾਸ ਕੋਈ ਚਾਰ ਕੌਡੀਆਂ ਹੈ, ਮਨੁੱਖ ਦੇ ਕੋਲ ਕੋਈ ਤਾਕਤ ਹੈ, ਓਨਾ ਚਿਰ ਬੜੇ, ਓਨਾ ਚਿਰ ਕੋਲ ਆਣ ਕੇ ਬੈਠਦੇ ਹੈ। ਸੁਖ ਮੈਂ ਆਣ ਬਹੁਤ ਮਿਲ ਬੈਠਤ, ਰਹਿਤ ਚੋ ਦਿਸ ਘੇਰੈ, ਬਿਪਤ ਪਰੀ ਸਭ ਹੀ ਸੰਗ ਛਾੜਤ, ਕੋ ਨਾ ਆਵਤ ਨੇਰੈ। ਬਿਪਤਾ ਦੇ ਵਿੱਚ ਕੋਈ ਨੇੜੇ ਨਹੀਂ ਆਉਂਦਾ। ਇਹ ਓਨਾ ਚਿਰ ਹੀ ਹੈ ਜਿੰਨਾ ਚਿਰ ਮਨੁੱਖ ਦੇ ਕੋਲ ਸੁੱਖ ਸਹੂਲਤਾਂ ਹੈ। ਪਰ ਜਿਹੜਾ ਪਰਮਾਤਮਾ ਹੈ ਉਹ ਐਸਾ ਸਹਾਰਾ ਹੈ, ਉਹ ਇਹ ਨਹੀਂ ਵੇਖਦਾ ਕਿ ਬੰਦੇ ਕੋਲ ਸੁੱਖ ਹੈ ਕਿ ਦੁੱਖ ਹੈ, ਉਹ ਸਹਾਇਤਾ ਕਰਦਾ ਹੈ। ਜਦੋਂ ਵੀ ਮਨੁੱਖ ਮਾਲਕ ਨੂੰ ਯਾਦ ਕਰਦਾ, ਚੇਤੇ ਕਰਦਾ ਹੈ, ਜਿੱਥੈ ਹਰ ਆਰਾਧੀਏ ਤਿੱਥੈ ਹਰ ਮਿੱਤ ਸਹਾਈ, ਜਿੱਥੇ ਯਾਦ ਕਰਾਂਗੇ ਉੱਥੇ ਮਿੱਤਰਾਂ ਦੀ ਤਰ੍ਹਾਂ ਸਹਾਇਤਾ ਕਰਦਾ ਮਾਲਕ।
ਇਸ ਲਈ ਅਰਦਾਸ ਦਾ ਸੱਸਾ ਕਹਿ ਰਿਹਾ ਹੈ ਕਿ ਮਾਲਕ ਜਿਹੜਾ ਹੈ ਉਹ ਸਹਾਈ ਹੈ, ਸਹਾਇਤਾ ਕਰਨ ਵਾਲਾ ਹੈ। ਐੜੇ ਦਾ ਅਰਥ ਹੈ ਅੰਤਰਜਾਮੀ, ਰਾਰੇ ਦਾ ਅਰਥ ਹੈ ਰਾਖਾ, ਦੱਦੇ ਦਾ ਅੱਖਰ ਹੈ ਅਰਥ ਹੈ ਕਿ ਦਾਤਾਰ, ਦੇਣ ਵਾਲਾ, ਸੱਸੇ ਦਾ ਅਰਥ ਹੈ ਸਹਾਰਾ। ਮਾਲਕ ਦੇ ਵਿੱਚ ਤੂੰ ਵਿਸ਼ਵਾਸ ਰੱਖ ਕੇ ਉਹ ਅੰਤਰਜਾਮੀ, ਉਹ ਤੇਰਾ ਰਾਖਾ ਹੈ, ਉਹ ਦਾਤਾਰ ਹੈ, ਉਹ ਸਹਾਰਾ ਹੈ, ਤਾਂ ਅਰਦਾਸ ਕਰ। ਅਰਦਾਸ ਕੋਈ ਸ਼ਬਦਾਂ ਦਾ ਮੁਹਤਾਜ ਨਹੀਂ ਕਿ ਬੰਦਾ ਸ਼ਿੰਗਾਰ ਸ਼ਿੰਗਾਰ ਕੇ ਕਹਿ ਰਿਹਾ ਹੋਵੇ। ਅੰਦਰੋਂ ਇੱਕ ਕੂਕ ਨਿਕਲੇ, ਹੂਕ ਨਿਕਲੇ ਤੇ ਉਹ ਹੂਕ ਜਿਹੜੀ ਹੈ ਪਰਮਾਤਮਾ ਦੇ ਦਰ ਤੇ ਪ੍ਰਵਾਨ ਹੋ ਜਾਂਦੀ ਹੈ। ਤੇ ਜਿਹੜੇ ਕੇਵਲ ਤੇ ਕੇਵਲ ਬਾਹਰੋਂ ਕੂਕ ਕੂਕ ਕੇ ਕਹਿ ਰਹੇ ਸੀ, ਉਹ ਵਿਖਾਵਾ ਕਰ ਰਹੇ ਸੀ, ਉਹਨਾਂ ਨੂੰ ਤੇ ਬਾਬਾ ਕਬੀਰ ਸਾਹਿਬ ਨੇ ਕਿਹਾ, ਕਬੀਰ ਮੁੱਲਾ ਮੁਨਾਰੇ ਕਿਆ ਚੜੈ ਸਾਈਂ ਨਾ ਬਹਿਰਾ ਹੋਏ। ਰੱਬ ਕੋਈ ਬੋਲਾ ਹੈ? ਤੁਸੀਂ ਉੱਚੀ ਉੱਚੀ ਚੀਕਾਂ ਮਾਰ ਮਾਰ ਕੇ ਰੱਬ ਨੂੰ ਕੋਈ ਆਪਣੀ ਬੇਨਤੀ ਦੱਸਣਾ ਚਾਹੁੰਦੇ ਹੋ। ਉਹ ਕੋਈ ਬੋਲਾ ਨਹੀਂ ਹੈ, ਉਹ ਸੁਣਦਾ ਹੈ ਤੇ ਸੁਣਦਾ ਤੁਹਾਡੀ ਜ਼ਬਾਨ ਦੀ ਆਵਾਜ਼ ਨਹੀਂ ਸੁਣਦਾ, ਉਹ ਤੁਹਾਡੇ ਅੰਦਰ ਦੀ ਆਵਾਜ਼ ਸੁਣਦਾ ਹੈ। ਜੇ ਅੰਦਰੋਂ ਆਵਾਜ਼ ਦਿੱਤੀ ਹੈ ਤੇ ਉਹ ਸੱਚਮੁੱਚ ਪੂਰੀ ਹੋ ਜਾਂਦੀ ਹੈ। ਹਜ਼ਰਤ ਮੂਸਾ ਜੀ ਜਿਹੜੇ ਹੈ ਉਹ ਰੋਜ਼ ਨਮਾਜ਼ ਪੜ੍ਹਨ ਵਾਸਤੇ ਕੋਹੇ ਤੂਰ ਪਹਾੜੀ ਦੇ ਉੱਪਰ ਜਾਂਦੇ ਹੈ। ਇੱਕ ਦਿਨ ਜਦੋਂ ਲੰਘ ਰਹੇ ਸੀ, ਰਸਤੇ ਦੇ ਵਿੱਚ ਇੱਕ ਗਰੀਬ ਆਜੜੀ ਜਿਹੜਾ ਸੀ, ਜਿਹੜਾ ਭੇਡਾਂ ਚਾਰਦਾ ਹੈ, ਉਹ ਕਿਧਰੇ ਸ਼ਹਿਰ ਵਾਲੇ ਪਾਸੇ ਨੂੰ ਗਿਆ। ਉੱਥੇ ਨਮਾਜ਼ ਦੇ ਵਿੱਚ ਕੋਈ ਮੌਲਵੀ ਜਿਹੜਾ ਸੀ ਉਹ ਉਪਦੇਸ਼ ਦੇ ਰਿਹਾ ਸੀ, ਕਹਿੰਦਾ ਰੱਬ ਜਿਹੜਾ ਹੈ ਨਾ ਉਹ ਮਾਲਕ, ਉਹਦਾ ਕੋਈ ਮਾਤਾ ਪਿਤਾ ਵੀ ਨਹੀਂ ਹੈਗਾ, ਉਹ ਆਪਣੇ ਆਪ ਹੀ ਪੈਦਾ ਹੋਇਆ ਹੈ। ਉਹ ਮੌਲਵੀ ਕਹਿ ਰਿਹਾ ਸੀ ਰੱਬ ਦਾ ਕੋਈ ਘਰ ਵੀ ਨਹੀਂ ਹੈਗਾ, ਉਹ ਸਾਰੇ ਥਾਵਾਂ ਤੇ ਬਿਰਾਜਮਾਨ ਹੈ। ਰੱਬ ਜਿਹੜਾ ਹੈ ਉਹ ਸਾਰਿਆਂ ਨੂੰ ਸਹਾਰਾ ਦੇਣ ਵਾਲਾ ਹੈ, ਉਹਦਾ ਕੋਈ ਆਪਣਾ ਟਿਕਾਣਾ ਨਹੀਂ ਹੈਗਾ। ਉਹਨੇ ਜਦੋਂ ਇਹ ਸਾਰੀਆਂ ਗੱਲਾਂ ਸੁਣੀਆਂ, ਅੱਛਾ ਰੱਬ ਦਾ ਕੋਈ ਘਰ ਹੀ ਨਹੀਂ ਹੈਗਾ, ਰੱਬ ਜਿਹੜਾ ਹੈ ਉਹਦਾ ਕੋਈ ਮਾਤਾ ਪਿਤਾ ਵੀ ਨਹੀਂ ਹੈਗਾ, ਇਹਦਾ ਮਤਲਬ ਰੱਬ ਵੀ ਮੇਰੇ ਵਰਗਾ ਅਨਾਥ ਹੈ। ਆਜੜੀ ਨੇ ਆਪਣੇ ਤਰੀਕੇ ਨਾਲ ਸੋਚਿਆ, ਜੇ ਰੱਬ ਦੇ ਕੋਲ ਆਪਣਾ ਘਰ ਨਹੀਂ ਹੈਗਾ, ਇਹਦਾ ਮਤਲਬ ਮੇਰੇ ਕੋਲ ਫਿਰ ਵੀ ਝੁੱਗੀ ਹੈਗੀ ਹੈ, ਰੱਬ ਕੋਲ ਘਰ ਵੀ ਨਹੀਂ ਹੈਗਾ। ਉਹ ਜਦੋਂ ਆਇਆ ਵਾਪਸ ਆਣ ਕੇ ਆਪਣੀਆਂ ਭੇਡਾਂ ਨੂੰ ਚਾਰਦਾ ਪਿਆ ਸੀ ਤੇ ਚਾਰਦਾ ਚਾਰਦਾ ਬੜੇ ਪਿਆਰ ਨਾਲ ਰੁੱਖ ਦੇ ਥੱਲੇ ਬੈਠ ਗਿਆ ਤੇ ਅੱਖਾਂ ਬੰਦ ਕਰਕੇ ਆਜੜੀ ਕਹਿੰਦਾ ਏ, ਕਹਿੰਦਾ ਰੱਬ ਜੀ ਦੇਖੋ, ਜੇ ਤੁਸੀਂ ਮੇਰੇ ਕੋਲ ਆ ਜਾਓ ਨਾ ਤੇ ਫਿਰ ਮੈਂ ਤੁਹਾਨੂੰ ਆਪਣੀ ਝੁੱਗੀ 'ਚ ਥਾਂ ਦੇ ਸਕਦਾ। ਰੱਬ ਜੀ ਜੇ ਤੁਸੀਂ ਮੇਰੇ ਕੋਲ ਆ ਜਾਓ ਤੇ ਫਿਰ ਮੈਂ ਤੁਹਾਨੂੰ ਆਪਣੀਆਂ ਇਹਨਾਂ ਭੇਡਾਂ ਦਾ ਦੁੱਧ ਵੀ ਪਿਲਾ ਸਕਦਾ। ਰੱਬ ਜੀ ਜੇ ਤੁਸੀਂ ਮੇਰੇ ਕੋਲ ਆ ਜਾਓ ਤੇ ਮੈਂ ਤੁਹਾਡੇ ਕੱਪੜੇ ਵੀ ਧੋ ਦਿਆਂਗਾ, ਮੈਲ ਜਿਹੜੀ ਆ ਉਹ ਕੱਢ ਦਿਆਂਗਾ, ਕਿਉਂਕਿ ਤੁਹਾਡਾ ਨਾ ਕੋਈ ਮਾਤਾ ਪਿਤਾ ਨਾ ਕੋਈ ਤੁਹਾਡਾ ਘਰ ਹੈ। ਇਵੇਂ ਕਰਕੇ ਆਜੜੀ ਅੱਖਾਂ ਬੰਦ ਕੀਤੀਆਂ, ਇਵੇਂ ਕਰਕੇ ਆਪਣੀਆਂ ਬੇਨਤੀਆਂ ਕਰ ਰਿਹਾ ਸੀ। ਇੰਨਾ ਚਿਰ ਨੂੰ ਹਜ਼ਰਤ ਮੂਸਾ ਜੀ ਉਸੇ ਹੀ ਰਸਤੇ ਥਾਣੀ ਲੰਘ ਰਹੇ ਸਨ। ਉਹਨਾਂ ਨੇ ਦੇਖਿਆ ਆਜੜੀ ਅੱਖਾਂ ਬੰਦ ਕਰਕੇ ਬੈਠਾ ਏ, ਨਾਲੇ ਕਹਿ ਰਿਹਾ ਰੱਬ ਜੀ ਆਓ ਮੈਂ ਤੁਹਾਨੂੰ ਭੇਡਾਂ ਦਾ ਦੁੱਧ ਪਿਆ ਦਿਆਂਗਾ, ਰੱਬ ਜੀ ਆਓ ਮੈਂ ਤੁਹਾਡੇ ਕੱਪੜੇ ਧੋ ਦਿਆਂਗਾ, ਰੱਬ ਜੀ ਆਓ ਮੈਂ ਤੁਹਾਨੂੰ ਆਪਣੀ ਝੁੱਗੀ 'ਚ ਰੱਖ ਲਾਂਗਾ। ਹਜ਼ਰਤ ਮੂਸਾ ਨੂੰ ਇੰਨਾ ਗੁੱਸਾ ਚੜਿਆ, ਗੁੱਸੇ ਵਿੱਚ ਆਣ ਕੇ ਉਹਨਾਂ ਇੱਕ ਚਪੇੜ ਆਜੜੀ ਦੇ ਜਾ ਮਾਰੀ। ਆਜੜੀ ਦੇ ਚਪੇੜ ਵੱਜੀ, ਉਹਨੇ ਅੱਖਾਂ ਖੋਲੀਆਂ, ਮੂਸਾ ਬੜੇ ਗੁੱਸੇ ਵਿੱਚ ਬੋਲਦਾ ਹੈ। ਹਜ਼ਰਤ ਮੂਸਾ ਜੀ ਕਹਿਣ ਲੱਗੇ, ਤੂੰ ਰੱਬ ਨੂੰ ਕੀ ਸਮਝਦਾ ਹੈ? ਉਹ ਸਾਰੇ ਜਹਾਨ ਦਾ ਮਾਲਕ ਹੈ, ਉਹਨੇ ਤੇਰੀ ਝੁੱਗੀ 'ਚ ਹੀ ਆਉਣਾ ਹੈ। ਤੂੰ ਰੱਬ ਨੂੰ ਕੀ ਸਮਝਦਾ ਹੈ? ਉਹ ਸਾਰਿਆਂ ਨੂੰ ਰਿਜ਼ਕ ਦੇਣ ਵਾਲਾ ਹੈ, ਉਹ ਤੇਰੀਆਂ ਭੇਡਾਂ ਦਾ ਦੁੱਧ ਪੀਣ ਵਾਸਤੇ ਆਉਣਾ ਹੈ। ਤੂੰ ਰੱਬ ਨੂੰ ਕੀ ਸਮਝਦਾ ਹੈ? ਉਹ ਸਾਰਿਆਂ ਦੇ ਪਰਦੇ ਢੱਕਣ ਵਾਲਾ ਹੈ, ਉਹ ਸਾਰਿਆਂ ਨੂੰ ਸਾਰਾ ਕੁਝ ਦੇਣ ਵਾਲਾ ਹੈ, ਉਹ ਤੇਰੇ ਕੋਲੋਂ ਕੱਪੜੇ ਧਵਾਉਣ ਵਾਸਤੇ ਆਉਣਾ ਹੈ। ਇਦਾਂ ਕਰਕੇ ਮੂਸਾ ਜੀ ਚਲੇ ਗਏ। ਗੁੱਸਾ ਬਹੁਤ ਆਇਆ ਆਜੜੀ ਦੇ ਉੱਪਰ ਵੀ ਇਹਨੇ ਰੱਬ ਨੂੰ ਬੜਾ ਛੋਟਾ ਬਣਾਤਾ, ਆਪਣੇ ਲੈਵਲ ਦੇ ਉੱਪਰ ਲਿਆ ਕੇ ਖੜਾ ਕਰਤਾ ਏ। ਪਰ ਜਦੋਂ ਕੋਹੇ ਤੂਰ ਪਹਾੜੀ ਦੇ ਉੱਪਰ ਜਾ ਕੇ ਨਮਾਜ਼ ਪੜ੍ਹਨ ਲੱਗੇ, ਹੁਣ ਨਮਾਜ਼ ਪੜ੍ਹਨ ਲੱਗੇ ਕੋਈ ਸ਼ਬਦ ਹੀ ਨਾ ਆਵੇ, ਬੋਲਿਆ ਹੀ ਨਾ ਜਾਵੇ, ਅੰਦਰ ਜੁੜੇ ਹੀ ਨਾ। ਹਜ਼ਰਤ ਮੂਸਾ ਬਾਰ-ਬਾਰ ਯਤਨ ਕਰਨ ਵੀ ਨਮਾਜ਼ ਪੜ੍ਹਨ 'ਚ ਚਿੱਤ ਲੱਗ ਜਾਏ, ਨਮਾਜ਼ ਪੜ੍ਹਨ ਦੇ ਵਿੱਚ ਧਿਆਨ ਲੱਗ ਜਾਏ, ਰੱਬ ਨਾਲ ਸੰਬੰਧ ਜੁੜ ਜਾਏ। ਜਿੰਨੀ ਵਾਰ ਯਤਨ ਕਰਨ ਓਨੀ ਵਾਰੀ ਉਹ ਧਿਆਨ ਲੱਗੇ ਹੀ ਨਾ। ਆਖਰ ਆਵਾਜ਼ ਆਈ, ਮੂਸਿਆ, ਤੈਨੂੰ ਧਰਤੀ ਦੇ ਉੱਪਰ ਮੈਂ ਮਨੁੱਖਤਾ ਨੂੰ ਰੱਬ ਨਾਲ ਜੋੜਨ ਵਾਸਤੇ ਭੇਜਿਆ ਸੀ, ਤੋੜਨ ਵਾਸਤੇ ਨਹੀਂ ਸੀ ਭੇਜਿਆ। ਮੂਸਾ ਬੜਾ ਹੈਰਾਨ ਹੋਇਆ, ਤੋੜਨ ਵਾਸਤੇ? ਅੱਜ ਤੂੰ ਮੇਰੇ ਨਾਲ ਜੁੜੇ ਹੋਏ ਮੇਰੇ ਭਗਤ ਨੂੰ ਮੇਰੇ ਨਾਲੋਂ ਤੋੜ ਦਿੱਤਾ ਏ। ਤੈਨੂੰ ਜੋੜਨ ਵਾਸਤੇ ਭੇਜਿਆ ਸੀ, ਤੈਨੂੰ ਤੋੜਨ ਵਾਸਤੇ ਨਹੀਂ ਸੀ ਭੇਜਿਆ। ਤੂੰ ਉਹਦੇ ਸ਼ਬਦਾਂ ਵੱਲ ਤੇ ਧਿਆਨ ਦਿੱਤਾ ਕਿ ਉਹ ਸ਼ਬਦ ਕਹਿ ਰਿਹਾ ਸੀ ਭੇਡ ਦਾ ਦੁੱਧ ਪਿਲਾ ਦਿਆਂਗਾ, ਕੱਪੜੇ ਧੋ ਦਿਆਂਗਾ। ਤੂੰ ਅੰਦਰ ਦੀ ਭਾਵਨਾ ਨੂੰ ਨਹੀਂ ਦੇਖਿਆ, ਤੂੰ ਕੇਵਲ ਸ਼ਬਦਾਂ ਨੂੰ ਵੇਖ ਲਿਆ। ਉਹਦੇ ਸ਼ਬਦ ਛੋਟੇ ਹੋ ਸਕਦੇ ਐ, ਪਰ ਅੰਦਰ ਦੀ ਭਾਵਨਾ ਬੜੀ ਪਵਿੱਤਰ ਸੀ। ਕਹਿਣ ਦਾ ਭਾਵ ਕਿ ਇਹ ਜਿਹੜੀ ਅਰਦਾਸ ਹੈ ਉਹ ਸ਼ਬਦਾਂ ਦਾ ਮੁਹਤਾਜ ਨਹੀਂ ਹੈ, ਉਹ ਅੰਦਰੋਂ ਜੁੜਨ ਦੀ ਮੁਹਤਾਜ ਹੈ ਕਿ ਸਿੱਖ ਅਰਦਾਸ ਕਰਦਾ ਹੋਵੇ, ਤੁਧ ਆਗੈ ਅਰਦਾਸ ਹਮਾਰੀ, ਜੀਉ ਪਿੰਡ ਸਭ ਤੇਰਾ, ਕਹੋ ਨਾਨਕ ਸਭ ਤੇਰੀ ਵਡਿਆਈ, ਕੋਈ ਨਾਉ ਨਾ ਜਾਣੇ ਮੇਰਾ। ਅਰਦਾਸ ਹੁੰਦੀ ਉਦੋਂ ਹੈ ਜਦੋਂ ਸਿੱਖ ਕਵੇ ਕਿ ਮੇਰਾ ਤੇ ਕੋਈ ਨਾਂ ਹੀ ਨਹੀਂ ਜਾਣਦਾ, ਤੇ ਜਦੋਂ ਕਵੇ ਵਡਿਆ ਕੇ ਕਿ ਮੇਰੇ ਵਰਗਾ ਕੌਣ ਹੈ, ਫਿਰ ਉਹ ਅਰਦਾਸ ਨਹੀਂ ਹੁੰਦੀ। ਉਹ ਫਿਰ ਕੇਵਲ ਤੇ ਕੇਵਲ ਬਾਹਰੀ ਤੌਰ ਦੇ ਉੱਪਰ ਬੋਲੇ ਹੋਏ ਸ਼ਬਦ ਹੋ ਸਕਦੇ ਹੈ। ਅਰਦਾਸ ਅੰਦਰੋਂ ਨਿਕਲਦੀ ਹੈ।